ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੱਟੇ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਹਾਂਜੀ ਬਾਬਾ, ਕਰਤੀ ਵਲੌਗ ਦੀ ਸਟਾਰਟਿੰਗ, ਮਸਾਂ ਹੀ ਕੀਤੀ ਆ ਬਸ। ਤੇ ਗੱਡੀਆਂ ਚੋਕ ਹੋਈਆਂ ਪਈਆਂ ਬਾਬਿਓ, ਲੱਤਾਂ ਦੁਖੀ ਜਾਂਦੀਆਂ ਪਏ ਪਏ ਦੀਆਂ, ਬਾਹਾਂ, ਸਿਰ, ਅੱਖਾਂ, ਪੈ ਸੰਘ ਮੱਚੀ ਜਾਂਦਾ ਸਾਰਾ ਜ਼ੁਕਾਮ ਨਾਲ। ਬਾਜ ਦਾ ਵੀ ਬੜਾ ਬੁਰਾ ਹਾਲ ਹੋਇਆ ਪਿਆ, ਬੁਖਾਰ ਬਖੂਰ ਜਮਾਂ ਉਹਦਾ ਕੰਮ ਟੇਢਾ ਹੋਇਆ ਪਿਆ। ਉੱਠਣ ਦੀ ਪਹੁੰਚ ਵੀ ਹੈ ਨਹੀਂ ਮੇਰੀ। ਸੱਤ ਵਜੇ ਦੀ ਜਾਗ ਆਈ ਆ, ਨੌ ਵੱਜ ਗਏ, ਨਾ ਫੋਨ ਵੇਖਿਆ ਤੇ ਨਾ ਉੱਠਿਆ। ਚਲੋ ਕੋਈ ਨਾ, ਦੇਖਦੇ ਆ ਉੱਠ ਕੇ ਕੀ ਬਣਦਾ ਬਾਬਿਓ। ਹਾਂਜੀ ਮੇਰੇ ਵੀਰੋ, ਤੇ ਉੱਠ ਪਏ ਭਾਈ। ਦਿਨ ਬੜਾ ਚੰਗਾ ਲੱਗਿਆ ਓਏ, ਐਂ ਐਂ ਲੱਗਦਾ ਸਾਰਾ ਕੁਝ H D H D full H D ਜਮਾ ਫੋਰ ਕੇ। ਬਾਹਰ ਆ ਕੇ ਤਾਂ ਐਂ ਲੱਗ ਰਿਹਾ ਫੋਰ ਕੇ ਰੈਜੂਲੇਸ਼ਨ ਤੇ ਚੱਲ ਰਹੀਆਂ ਨੇ ਅੱਖਾਂ। ਕਿਆ ਬਾਤਾਂ ਨੇ, ਅੱਖਾਂ ਦਾ ਤਾਂ ਵੈਸੇ ਬਾਹਲਾ ਹੁੰਦਾ। ਦਿਨ ਵੇਖਿਓ ਬਾਬਿਓ, ਕਿਆ ਬਾਤਾਂ ਨੇ ਬਾਈ ਯਾਰ, ਹੈਂ ਇਹ ਡਾਂ ਕਰਕੇ ਦਿਨ ਲੱਗਦੇ ਆ ਬਾਬੇ। ਅੱਜ ਬੱਚੇ ਤਾਂ ਡਾਉਣੇ ਸੀਗੇ, ਜਾਂ ਤਾਂ ਫਿਰ ਪਹਿਲਾਂ ਗੋਲੀ ਦਵਾਈ ਲੈਣੀ ਪਊਗੀ, ਉਸ ਤੋਂ ਬਾਅਦ ਫਿਰ ਤਾਂ ਡਾਲਾਂਗੇ ਆਪਾਂ ਬੱਚੇ ਹਨਾ, ਬੁਖਾਰ ਬੁਖੂਰ ਵਾਲੀ ਤੋਂ ਸੈੱਟ ਹੋਇਆ। ਨਹੀਂ ਤਾਂ ਨਿਗਾਹ ਨਹੀਂ ਰੱਖੀ ਜਾਂਦੀ ਯਾਰ, ਅੱਖਾਂ ਵੀ ਦੁਖੀ ਜਾਂਦੀਆਂ ਹੈਗੀਆਂ, ਤਾਂ ਕਰਕੇ ਤਾਂ ਫਿਰ ਬਾਜ ਬੂਜ ਆ ਜਾਂਦਾ, ਮੁੜ ਕੇ ਹੋਰ ਕਲਪਨਾ ਹੋ ਜੂਗੀ ਯਾਰ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਕਰੀ, ਪਾਣੀ ਲਿਆਂਦਾ ਕੋਸਾ ਜਿਹਾ, ਕੋਈ ਥੋੜ੍ਹਾ ਜਿਹਾ ਖਾਣ ਨੂੰ ਲਿਆਂਦਾ ਹਨਾ, ਕਹਿੰਦਾ ਰੋਟੀ ਖਾਣ ਦਾ ਤਾਂ ਜੀ ਨਹੀਂ ਕਰਦਾ। ਇੱਥੇ ਕੋਈ ਦਵਾਈ ਲੈਂਦੇ ਹਾਂ ਕੱਢ ਕੇ ਬੁਖਾਰ ਬਖੂਰ ਵਾਲੀ, ਦਵਾਈਆਂ ਤੁਹਾਨੂੰ ਪਤਾ ਬਾਕੀ ਬਹੁਤ ਪੰਗਾ ਆਪਣੇ ਕੋਲੇ। ਤੇ ਨਾਲੇ ਡਾਕਟਰ ਵਾਲੀ ਦਵਾਈ ਲੈਂਦੇ ਜਿਹੜੀ ਕੱਲ੍ਹ ਦਿੱਤੀ ਸੀਗੀ ਉਹਨੇ ਆਹ, ਤੇ ਫਿਰ ਤੋਂ ਬਾਅਦ ਦੇਖਦੇ ਹਾਂ ਕੀ ਸੀ ਨਾ ਕੋਈ ਫਰਕ ਪੈਂਦਾ ਕਿ ਨਹੀਂ। ਨਾਲੇ ਕਬੂਤਰ ਵੀ ਕੱਢਦੇ ਆ, ਬੱਚੇ ਕੱਢਦੇ ਆ, ਐਂ ਤਾਂ ਨਹੀਂ ਟਾਈਮ ਟਾਈਮ ਨਹੀਂ ਪਾਸ ਹੋਣਾ ਹਨਾ ਆਪਣਾ। ਮੰਜੇ ਤੇ ਪੈ ਜਾਂਗੇ, ਬਾਹਰ ਨਿਗਾਹ ਰੱਖ ਲਾਂਗੇ ਪੈ ਕੇ। ਲੈ ਕੇ ਬਾਬੇ ਦਾ ਨਾਂ ਤੇ ਖੋਲ੍ਹ ਲਿਆ ਬਾਈ ਖੋਡਾ। ਕੱਲ੍ਹ ਵੀ ਮੈਂ ਤੁਹਾਨੂੰ ਆਖਿਆ ਸੀ, ਮੈਨੂੰ ਐਂ ਲੱਗਦਾ ਮੈਂ ਫੀਲਿੰਗ ਜੀ ਹੋ ਰਹੀ ਆਈ ਜਾਂਦੀ ਨਾ ਬਹਿਰੀ ਬੁਰੀ ਵਾਲੀ, ਪਰ ਜਿੱਦਣ ਆਪਣਾ ਧਿਆਨ ਹੋਵੇ ਉਦਣ ਨਹੀਂ ਆਉਂਦੀ। ਜਿੱਦਣ ਆਪਾਂ ਜਮਾਂ ਬੇਫਿਕਰੇ ਹੋ ਗਏ, ਜਿੱਦਣ ਭਿੱਜ ਗਏ ਵੀ ਅੱਜ ਨਹੀਂ ਆਉਂਦੀ, ਹੁਣ ਤਾਂ ਆਈ ਨਹੀਂ, ਬਸ ਹੁਣ ਨਹੀਂ ਆਉਣਾ ਉਹਨੇ ਹਨਾ, ਉਦਣ ਹੀ ਅਟੈਕ ਕਰੂਗੀ। ਜਿੱਦਣ ਆਪਾਂ ਧਿਆਨ ਹੋਇਆ ਵੀ ਬਹਿਰੀ ਨਾ ਜੇ ਬਹਿਰੀ ਨਾ ਜੇ, ਉਦਣ ਨਹੀਂ ਆਉਂਦੀ। ਜਿੱਦਣ ਆਪਾਂ ਬੇਚਿੰਤ ਹੋਏ ਉਦਣ ਅਟੈਕ ਕਰਨਾ ਹੁੰਦਾ ਇਹਨੇ ਵੀ ਆ ਕੇ। ਚਲੋ ਕੋਈ ਨਾ, ਤੇ ਪਹਿਲਾਂ ਤਾਂ ਦੇਖਾਂ ਮੈਂ ਜਿਹੜੇ ਬੱਚੇ ਡਾਉਣ ਵਾਲੇ ਹੈਗੇ ਆ ਵੀ ਕਿ ਹੈ ਨਹੀਂ ਗੇ ਹਨਾ। ਕੀ ਇੱਕ ਤਾਂ ਇਹ ਹੋ ਗਿਆ ਜੀ, ਦੋਵੇਂ ਹਰੀਆਂ ਬਗਲਾਂ ਕਾਲਾ ਚੀਨਾ। ਪੁੱਤ ਬਹਿ ਛਤਰੀ ਦੇ ਕਰਾਂ ਵਾਰ ਵਾਪ ਹੋ ਜਾ। ਤੇ ਤਿੰਨ ਕੁ ਬੱਚੇ ਮੇਨ ਆ ਜਿਹੜੇ ਉੱਡ ਕੇ ਆਉਣਗੇ, ਦੂਜੇ ਛੋਟੇ ਬੱਚੇ ਬਾਅਦ ਚ ਬਾਵਾਂ। ਜਿਵੇਂ ਕਿ ਇਹ ਹੋ ਗਿਆ ਹਰੀ ਬਗਲ ਗੁਲਾਬੀ ਟੂਸਾ। ਪੁੱਤ ਭੈਣ ਦਾ ਯਾਰ, ਇੱਥੇ ਆਦਤ ਪਤਾ ਨੀ ਕਾਹਦੀ ਪਈ ਆ ਗੰਦ ਨੂੰ ਇਹਨੂੰ। ਚਲੋ ਕੋਈ ਨਾ ਯਾਰ, ਹਰੀ ਜੀ ਬੈਠਾ ਨਾ ਸਿਰ ਤੇ ਬੈਠਾ। ਆ ਜਾ ਮੇਰੀ ਮੂੰਗੜੀ, ਆ ਜਾ ਮੇਰੀ ਮੂੰਗੜੀ, ਇੱਕ ਮਿੰਟ। ਇਹ ਕੇ ਛੱਡ ਦੇ ਹਰੀ ਬੈਠਾ। ਚੱਲ ਪੁੱਤ, ਇਹ ਤਿੰਨ ਮੇਨ, ਕੋਈ ਦੂਜੇ ਘੰਡ ਉਹ ਘੰਡ ਆਖਣਾ ਢਿੱਡ ਟੂਸਿਆਂ ਵਾਲੇ ਵੀ ਦੇਖ ਲੈਂਦੇ ਆ। ਇਹ ਹੋ ਗਿਆ ਆਪਣੇ ਬਹਿ ਜਾਓ। ਓਕੇ ਦੀ ਰਿਪੋਰਟ ਹੋ ਗਈ ਬਸ, ਹਨਾ? ਠੀਕ ਹੈ। ਕਿਹੜਾ ਪੰਜ ਬੱਚੇ ਕੱਢਤੇ ਬਾਹਰ ਆਪਾਂ ਜਿਹੜੇ ਉੱਡਣ ਵਾਲੇ ਆ, ਬਾਕੀ ਬਾਅਦ ਚ ਵੇਖਾਂ। ਹੂੰ ਸਾਰੀ ਵੀਡੀਓ ਜ਼ਰੂਰ ਕੱਢਤਾ। ਹੂੰ ਹੂੰ ਇੱਕ ਮਿੰਟ ਯਾਰ। ਹਾਂਜੀ ਮੇਰੇ ਵੀਰੋ, ਤੇ ਗੋਸ਼ੇ ਦੇ ਵੀ ਬਈ ਚਾਰ ਬੱਚੇ ਨਹੀਂ ਦਿਸੇ। ਉਹਨੇ ਤੜਕੇ ਡਾਉਂਦਾ ਬਾਹਲੀ ਸੁਦੀਆਂ ਦੇ ਇੱਕ ਤੋਂ ਅੱਠ ਅੱਠ ਵਜੇ ਨੂੰ ਕੱਢ ਦਿੰਦਾ, ਸੱਤ ਸਾਢੇ ਸੱਤ ਅੱਠ ਵਜੇ ਨੂੰ, ਤੇ ਉਹਦੇ ਬੱਚੇ ਨਹੀਂ ਦਿਸੇ ਭਾਈ ਸਾਹਿਬ। ਪਹਿਲਾਂ ਤਾਂ ਇਹਨਾਂ ਨੂੰ ਲੱਗ ਗਿਆ ਆਪਣੇ ਨੂੰ, ਖੜ ਜਾਓ। ਚਲੋ ਸ਼ੇਰੋ ਬੈਠੀ ਕਰ ਦਿਓ। ਚਾਰ ਬੱਚੇ ਨਹੀਂ ਦਿਸੇ ਗੋਸ਼ੇ ਦੇ ਬਈ। ਇੱਕ ਉਹਨਾਂ ਦੀ ਕਲਪਨਾ ਦੇ ਆ, ਕਹਿੰਦਾ ਬਾਈ ਬਣੇ ਨਿਗਾਹ ਰੱਖੀ ਨਾ ਦਸ ਦੇ ਪਿੰਡਾਂ 'ਚ ਪੁੱਛੀ, ਡੇਢ ਦੋ ਘੰਟੇ ਹੋਏ, ਕਹਿੰਦਾ ਦਿਸੇ ਨਹੀਂ, ਕਹਿੰਦਾ ਉੱਚੇ ਚੜੇ ਸੀਗੇ ਚਾਰ ਇਕੱਠੇ ਹੀ। ਇੱਕ ਦਾ ਇੱਕ ਟੂਸਾ ਗੁਲਾਬੀ, ਇੱਕ ਦਾ ਹਰਾ ਟੂਸਾ, ਇੱਕ ਦਾ ਗੁਲਾਬੀ ਢਿੱਡ ਜਮਾਂਦਰੂ ਕਾਲੀ ਟੌਰੀ, ਤੇ ਇੱਕ ਦੇ ਪੱਲੇ 'ਚ ਹਰੀਆਂ ਲਖੀਰਾਂ ਤੇ ਹਰਾ ਦੂਜਾ ਟੂਸਾ, ਹਨਾ। ਚਲੋ ਛੱਡੋ, ਕੋਈ ਨਾ ਕਰਾਂ ਡਾ ਤੇ ਆਪਣੇ ਤਿੰਨ ਦੋ ਪਹਿਲਾਂ ਫਿਰਦੇ ਸੀਗੇ। ਤੇ ਬਸ ਮੰਜਾ ਡਾਲਿਆ ਵਿਚਾਲੇ ਬਈ ਜਮਾਂ, ਹਨਾ, ਵੀ ਉੱਠਣ ਦੀ ਲੋੜ ਨਾ ਪਵੇ। ਬਸ ਇੱਥੋਂ ਪੈ ਕੇ ਨਾਲੇ ਤਾਂ ਧੁੱਪੇ ਆਪ ਨੂੰ ਰੈਸਟ ਮਿਲ ਜੂ, ਤੇ ਨਾਲੇ ਬਸ ਇੱਥੋਂ ਪੈ ਕੇ ਆਏ ਨਿਗਾਹ ਰੱਖ ਲਾਂਗੇ ਚਾਰੇ ਪਾਸੇ। ਹਾਂਜੀ ਮੇਰੇ ਵੀਰੋ, ਤੇ ਪਾਰਸਲ ਆ ਗਿਆ ਭਈ ਆਪਣਾ, ਉੱਠਣਾ ਪਊਗਾ। ਆਪਾਂ ਮੰਗਾਈ ਸੀ ਪਿੰਡ ਰਹੇ ਹੋਏ ਸੀ, ਉਹ ਕਹਿੰਦਾ ਵੀ ਤੁਹਾਡੇ ਪਿੰਡ ਲੱਡੇ ਤੇ ਖੜਾ, ਆ ਕੇ ਫੜ ਕੇ ਲੈ ਆ। ਠੀਕ ਹੈ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ ਤੇ ਫੜ ਲਿਆਂਦਾ ਬਰੋ ਪਾਰਸਲ। ਪਾਰਸਲ ਬਹੁਤ ਛੋਟਾ ਜਿਹਾ ਸੀ, ਤੁਹਾਨੂੰ ਦੱਸਿਆ ਸੀਗਾ ਨਾ ਵੀ ਉਹ ਮੰਗਾਈ ਸੀਗੀ ਆਪਾਂ। ਕੀ ਹੁੰਦੀ ਹੈ ਇਹ? ਪੈਨ ਡਰਾਈਵ ਹੁੰਦੀ ਮੈਨੂੰ ਲੱਗਦਾ ਹਨਾ, ਇੱਕ ਸੌ ਅਠਾਈ G B pen drive, H P company ਦੀ, ਵਧੀਆ ਕੁਆਲਿਟੀ ਦੀ, ਵੀ ਡਾਟਾ ਡੂਟਾ ਕ੍ਰੈਸ਼ ਨਾ ਹੋਵੇ, ਸਾਰਾ ਡਾਟਾ ਇਹਦੇ 'ਚ ਕੱਢ ਕੇ ਰੱਖ ਲਿਆ ਕਰਾਂਗੇ। ਤੇ ਬੱਚੇ ਬਈ ਆਪਣੇ ਉੱਚੇ ਚੜ੍ਹ ਕੇ ਕਰਾਂ ਸਾਰੇ ਹੀ ਹਨਾ, ਬਸ ਦੋ ਨੀਵੇਂ ਫਿਰਦੇ ਆ, ਇੱਕ ਬਗਲ ਟੂਸੇ ਵਾਲਾ ਵੀ ਨੀਵਾਂ ਫਿਰਦਾ ਮੈਨੂੰ ਲੱਗਦਾ ਦੋ। ਤੇ ਆ ਗਏ ਜੀ ਇੱਧਰਲੇ ਘਰੇ, ਫੇਰ ਰੋਟੀ ਖਾਇਆ ਜਾ ਕੇ ਘਰੋਂ, ਮਾੜੀ ਮੋਟੀ ਦਵਾਈ ਲਈ ਤੇ ਉਹਨਾਂ ਨਾਲ ਸੈੱਟ ਵੈਟ ਹੋਇਆ ਸਰੀਰ, ਦੋ ਰੋਟੀਆਂ ਖਾਇਆ ਕਰਾਂ। ਤੇ ਆਪਣੇ ਤਿੰਨ ਬੱਚੇ ਤਾਂ ਫਿਰਦੇ ਆ ਵੀ ਦਿਖਾਈ ਚ, ਇੱਕ ਤਾਂ ਬਗਲ ਟੂਸੇ ਵਾਲਾ ਹੋ ਜਾਂਦਾ, ਠੀਕ ਹੈ, ਤੇ ਦੋ ਹੋ ਗਏ ਆਪਣੇ ਢਿੱਡ ਟੂਸਿਆਂ ਵਾਲੇ, ਉਹ ਵੀ ਫਿਰਦੇ ਆ। ਇੱਕ ਹਰੀ ਪਿੱਠ ਵਾਲਾ ਨਹੀਂ ਦਿਖ ਰਿਹਾ ਤੇ ਇੱਕ ਹਰੀਆਂ ਬਗਲ ਵਾਲਾ ਨਹੀਂ ਦਿਖ ਰਿਹਾ। ਇੱਕ ਹਰੀਆਂ ਬਗਲ ਵਾਲਾ ਚੱਲ ਉੱਡਦਾ ਹੀ ਪਾਸੇ ਆ ਹਨਾ, ਉਹ ਤਾਂ ਪਿੰਡ ਦੇ ਦੂਜੇ ਪਾਸੇ ਉੱਡਦਾ ਜਾ ਕੇ। ਹਰੀ ਪਿੱਠ ਵਾਲਾ ਉੱਚਾ ਵਾਲਾ ਉੱਡਦਾ ਵੀ ਮੈਨੂੰ ਲੱਗਦਾ, ਉਹ ਬੱਚਾ ਦਿਖਿਆ ਨਹੀਂ ਕਾਫੀ ਟਾਈਮ ਦਾ। ਕੋਈ ਨਾ, ਬਾਕੀ ਨਿਗਾਹ ਮਾਰੀ ਆ ਨਾ ਤਾਂ ਮੈਂ ਦੇਖੀ ਜਾਂਦਾ ਗਾ ਤਾਂ ਹਾਂ ਵੀ ਕੀ ਬਣਦਾ। ਨਾਲੇ ਯਾਰ ਛੋਟੇ ਬੱਚੇ ਕੱਢ ਲਏ ਬਾਹਰ ਹਨਾ ਬਾਬੇ, ਹੁਣ ਆਪਾਂ ਬੈਠੇ ਹੁਣ ਸਰੀਰ ਵੀ ਮਾੜਾ ਮੋਟਾ ਸੈੱਟ ਹੋ ਚੱਲਿਆ। ਛੋਟੇ ਬੱਚੇ ਵੀ ਕੱਢਤੇ ਪਈ ਬਾਹਰ ਸਾਰੇ ਆਪਾਂ। ਲਾਸਟ ਬੱਚਾ ਹੈ ਗੁਲਾਬੀ ਬਗਲ ਵਾਲਾ, ਰੱਤਾ ਪੱਠੀ ਆ ਮਤਲਬ, ਇਹਦੀ ਬਾਹਲੀ ਅੱਗ ਨਹੀਂ ਇਹਦੀ ਯਾਰ ਕੁਝ। ਬਾਇਆ ਬਾਇਆ ਬਾਇਆ, ਉਤਲੀ ਤੇ ਬੈਠੂਗੀ ਜਾ ਕੇ। ਓਕੇ ਹੋ ਗਈ ਰਿਪੋਰਟ। ਇਹ ਤੇ ਜਮਾਂ ਛੋਟੇ ਬੱਚੇ ਬਾਇਆ ਬਈ ਆਪਾਂ, ਜਮਾਂ ਛੋਟੇ ਚਾਰ ਬਿਨਾਂ ਰੰਗ ਵਾਲੇ, ਇੱਕ ਹਰੇ ਟੂਸਿਆਂ ਵਾਲਾ ਕੱਢਿਆ ਬਾਹਰ, ਹਰੇ ਟੂਸੇ ਹਰੀ ਟੌਰੀ, ਇੱਕ ਗੁਲਾਬੀ ਕੱਚ, ਇੱਕ ਹਰੀ ਕੱਚ, ਇੱਕ ਗੁਲਾਬੀ ਬਗਲ, ਇੱਕ ਬਗਲ ਝਾਲਰ, ਤੇ ਬਸ ਆਹੀ ਬੱਚੇ ਕੱਢੇ ਹਨਾ ਕੁਝ। ਬਾਕੀ ਹਰੀ ਪਿੱਠ ਵਾਲੇ ਵੀ ਆ ਗਿਆ, ਆ ਗਿਆ ਦਿਖਾਈ ਚ, ਠੀਕ ਆ। ਆ ਜਾਂਦਾ ਹਰੀ ਬਿੱਠ, ਆ ਜਾਂਦਾ ਬਗਲ ਟੂਸਾ, ਉਹ ਬਲਰ ਹੋ ਗਿਆ। ਦੂਜੇ ਦੋ ਢਿੱਡ ਟੂਸੇ ਵਾਲੇ ਥੱਲੇ ਆ ਗਏ। ਕੱਲਾ ਇੱਕ ਹਰੀਆਂ ਬਗਲ ਵਾਲਾ ਉਹ ਪਿੰਡ ਦੇ ਦੂਜੇ ਪਾਸੇ ਉੱਡਦਾ ਖੜ ਕੇ, ਹਨਾ। ਹਾਂਜੀ ਬਾਬਿਓ, ਤੇ ਬੱਚੇ ਤਾਂ ਬਈ ਉਹੀ ਬਾਹਰ ਕੱਢਿਆ ਆਪਾਂ ਹਨਾ ਆਪਣੇ, ਤੇ ਇੱਕ ਬੱਚਾ ਹੋਰ ਬਾਹਰ ਕੱਢਣਾ ਸੀਗਾ ਮੈਂ, ਤੇ ਇਹਦੇ ਲਾਉਣ ਨੂੰ ਚੇਪੀ ਨਹੀਂ ਥਿਆਰੀ ਆਪਣੀ ਯਾਰ, ਟੇਪ ਵੀ ਟੇਪ ਕਿੱਧਰ ਗਈ, ਟੇਪ ਭਾਲਦਾ ਫਿਰਦਾ ਮੈਂ। ਬਾਕੀ ਬਾਹਲਾ ਤੋਰਾ ਫੇਰਾ ਕਰਨਾ ਨਹੀਂ ਮੈਂ, ਰੈਸਟ ਜ਼ਿਆਦਾ ਕਰਨੀ ਆ, ਤਾਂ ਕਰਕੇ ਜਾਂ ਫਿਰ ਖੁੱਲਾ ਬਾਅਦ ਨੇ ਇਹਨੂੰ, ਹੋਰ ਤਾਂ ਫਿਰ ਕੋਈ ਹੱਲ ਨਹੀਂ ਗਾ ਹਨਾ। ਚਲ ਦੇਖਦੇ ਇੱਕ ਮਿੰਟ, ਚੇਪੀ ਚੂਪੀ ਭਾਲਾਂ। ਬੈਠੇ ਬੈਠੇ ਨੇ ਪੈਨ ਡਰਾਈਵ ਦੀ ਅਨਬਾਕਸਿੰਗ ਕਰਤੀ। ਬਾਕੀ ਆ ਦੋ ਜਵਾਕ ਆ ਗਏ, ਠੀਕ ਹੈ ਕਿ ਨਹੀਂ, ਬੰਬੀਹੇ ਤੋਂ। ਇਹਨਾਂ ਦੀ ਸਰਵਿਸ ਹੁੰਦੀ ਹੁੰਦੀ ਬਚ ਗਈ ਉਹਦੀ ਅਗਲੇ ਦੀ ਤਾਂ ਚਲੋ ਕੋਈ ਨਾ। ਇਧਰ ਟੇਬਲੀ ਡਾਊਨ ਵੀ ਆਇਆ ਬੈਠਾ, ਮਾਰੀ ਇਹਨੇ ਨਿਗਾਹ ਕਬੂਤਰਾਂ ਦੇ ਨਾਲ ਨਾਲ ਬੈਠੇ। ਤੇ ਇੱਕ ਮਿੰਟ ਵਾਲਾ ਪੈਨ ਡਰਾਈਵ ਕੱਢ ਕੇ ਦਿਖਾ ਦਿਓ ਤੁਹਾਨੂੰ, ਨਾਲੇ ਆਪ ਦੇਖ ਲੈ ਵੀ ਹੈਗੀ ਵੀ ਇਹ ਕੰਮ ਦੀ ਕਿਉਂ ਹੀ ਹੈ।
ਇੱਕ ਇਹਨਾਂ ਨੂੰ ਐ ਦੱਸ, ਜਵਾਰ ਜੀ ਵਾਲੇ ਕਮੈਂਟ ਕਰੀ ਪਏ ਸੀ ਓਏ।
ਹੈਂ?
ਜਵਾਰ ਜੀ ਵਾਲੇ ਕਰੀ ਪਏ ਸੀ।
ਜਵਾਰ ਵੀ ਜਵਾਰ ਪਾਉਣੀ ਚਾਹੀਦੀ ਹੈ ਕਿ ਨਹੀਂ?
ਖੁਰਾਕ ਵਧੀਆ।
ਤੂੰ ਦੱਸ ਦੇ ਵੀ ਮੈਂ ਨਹੀਂ ਕੋਈ ਲੋੜ ਨਹੀਂ ਜਵਾਰ ਜਵੂਰ ਦੀ।
ਇੰਨੀ ਖੁਰਾਕ ਬਹੁਤ ਆ।
ਹਾਂ, ਪਰ ਇਹ ਗੱਲ ਵੀ ਆ ਬਈ ਬਈ ਜਿਹੜੇ ਤੁਸੀਂ ਕਮੈਂਟ 'ਚ ਪੁੱਛਿਆ ਸੀ ਨਾ ਜਵਾਰ ਜਵੂਰ ਪਾਉਣੀ ਚਾਹੀਦੀ ਹੈ ਕਿ ਨਹੀਂ, ਮੰਨ ਕੇ ਚਲੋ ਇੰਨੀ ਖੁਰਾਕ ਬਹੁਤ ਆ ਯਾਰ, ਕੋਈ ਲੋੜ ਨਹੀਂ ਬਾਹਲੀਆਂ ਚੀਜ਼ਾਂ ਐਡ ਕਰਨ ਦੀ। ਐ ਪਾਉਣ ਨੂੰ ਤਾਂ ਯਾਰ ਹੁਣ ਉਹੀ ਗੱਲ ਮਗਜ, ਫਿਰ ਤਾਰਾਂ ਮੀਰਾ, ਸੋਇਆਬੀਨ ਵੀ ਪੈ ਜਾਂਦੀ ਇਹਨਾਂ 'ਚ, ਹੈਂ ਉਹ ਕਿੰਨੇ ਹੀ ਕੁਛ ਪਾਲਾ, ਫਾਇਦਾ ਕੀ ਫਿਰ ਉਹ ਚੀਜ਼ ਦਾ ਨਾ, ਉਹ ਕੋਈ ਫਾਇਦਾ ਨਹੀਂ ਬਾਬੇ।
ਹੂੰ। ਉਹ ਉਹ ਤਾਂ ਫਾਇਦਾ ਹੀ ਨਹੀਂ ਉਹਦਾ।
ਤੁਹਾਨੂੰ ਜਮਾਂ ਨਾਰਮਲ ਖੁਰਾਕ ਦੱਸੀ ਆ। ਅਸਲ ਵਿੱਚ ਤਾਂ ਇਹਦੇ 'ਚੋਂ ਵੀ ਇੱਕ ਦੋ ਚੀਜ਼ਾਂ ਕੱਢਣ ਵਾਲਾ ਖੁਰਾਕ 'ਚੋਂ ਹਨਾ।
ਬਾਇਰਾ ਨਾ ਪਾਵੇ ਜਮਾਂ ਹੀ।
ਬਾਜਰਾ ਤਾਂ ਨਾ, ਬਾਜਰਾ ਤਾਂ ਰਹਿਣ ਦਿਓ ਯਾਰ, ਚਲੋ ਇਸ ਤਾਂ ਪਾ ਲਿਆ ਮਾੜਾ ਮੋਟਾ, ਬਾਜਰਾ ਨਾ ਪਾਇਓ ਜਮਾਂ ਹੀ। ਬਾਕੀ ਆਹ ਸੀ ਬਈ, ਆਹ ਓ ਟੀ ਜੀ ਕੇਬਲ ਨਾਲ ਫ੍ਰੀ ਆਈ ਆ। ਆਹ ਹੈਗੀ ਆ ਐਚ ਪੀ ਕੰਪਨੀ ਦੀ ਇੱਕ ਸੌ ਅਠਾਈ ਜੀ ਬੀ ਪੈਨ ਡਰਾਈਵ, ਠੀਕ ਹੈ। ਓਕੇ ਰਿਪੋਰਟਾਂ ਬਾਬਿਓ। ਹਾਂਜੀ ਮੇਰੇ ਵੀਰੋ, ਹਰੀਆਂ ਬਗਲਾਂ ਵਾਲਾ ਵੀ ਆ ਗਿਆ ਬਈ ਘਰ ਤੇ ਆਪਣਾ, ਆ ਜਾਂਦਾ। ਮੈਂ ਦਿਖਾ ਗਿਆ ਨਾ, ਦਿਖਾਉਣਾ ਜ਼ਰੂਰੀ ਸਮਝਿਆ ਯਾਰ। ਬਈ ਆ ਫੋਕਸ ਵਾਲਾ ਕੰਮ ਗਲਤ ਹੈ ਯਾਰ, ਕੈਮਰਾ ਪਟਾ ਕੇ ਨਵਾਂ ਲਵਾਉਣਾ ਪਊਗਾ ਮੀਤੇ ਤੋਂ। ਆਹ ਆਉਂਦਾ ਹਰੀਆਂ ਬਗਲਾਂ ਵਾਲਾ, ਇਹ ਕਿੱਧਰ ਗਿਆ ਯਾਰ, ਦੀਂਦਾ ਹੀ ਨਹੀਂ ਇਹਦੇ ਚ ਕੈਮਰੇ 'ਚ। ਇੱਕ ਨਵਾਂ ਬੱਚਾ ਉੱਡ ਗਿਆ, ਡਾਇਆ ਸੀ ਮਤਲਬ ਝਾਲਰ ਬਗਲ ਟੂਸੇ, ਝਾਲਰ ਬਗਲ ਟੌਰੀ, ਤੇ ਇੱਕ ਰੱਤੀ ਜੀ ਡਾਈ ਸੀ ਗੁਲਾਬੀ ਬਗਲ ਦੀ, ਕੁਝ ਦੋ ਹੋਰ ਛੱਡੇ ਸੀ ਮਤਲਬ ਹਨਾ, ਵੀ ਸਾਰੇ ਕੁੱਲ ਮਿਲਾ ਕੇ ਆਪਾਂ ਨੂੰ ਐਂ ਵੀ ਉੱਡ ਉੱਡ ਕੇ ਬੈਠ ਜਾਣ ਤਾਂ ਫਿਰ ਸੈਟਿੰਗ ਜੀ ਹੋ ਜਾਂਦੀ ਇਹਨੇ ਨਾਲ ਕੰਮ ਦੀ। ਤੇ ਜਦੋਂ ਵੀਡੀਓ ਲਾ ਤੇ ਇੱਕ ਵੀ ਨਹੀਂ ਘਰ ਤੇ ਆਉਂਦਾ ਉਦੋਂ। ਚਲੋ ਕੋਈ ਨਾ, ਇੱਕ ਉਹ ਆਉਂਦਾ ਝਾਲਰ ਜੀ ਵਾਲਾ ਵੀ। ਭੈਣ ਕਿੱਧਰ ਲੁੱਕ ਗਿਆ, ਆ ਗਿਆ ਬੱਚਾ ਗਾਂਹ ਟੱਪ ਗਿਆ, ਮੈਂ ਕੈਮਰਾ ਪਿੱਛੇ ਲਈ ਫਿਰਦਾ ਹੁੰਦੇ ਹਨਾ। ਆ ਜਾਂਦਾ, ਆ ਗਏ ਹੁਣ ਆ ਗਏ ਸਾਰੇ।
ਸਾਰੇ ਆ ਗਏ।
ਬਸ ਓਕੇ ਰਿਪੋਰਟਾਂ ਪਏ ਆ, ਬਸ ਦੇਖੀ ਜਾਂਦੇ ਆ, ਈਜ਼ੀ ਚੱਲ। ਹੁਣ ਥੋੜਾ ਸਰੀਰ ਸੈੱਟ ਹੈ, ਥੋੜਾ ਨਾ ਗਲ ਜਾ ਖਰਾਬ ਹੋਇਆ ਜ਼ੁਕਾਮ ਖੰਘ ਕਰਕੇ ਬਾਹਲਾ ਜ਼ਿਆਦੇ, ਤਾਂ ਕਰਕੇ ਆਵਾਜ਼ ਹੋਰ ਹੀ ਨਿਕਲਦੀ ਹੈ, ਥੋੜਾ ਸਪੀਕਰ ਜਿਹਾ ਪਾਟਿਆ ਪਿਆ ਹੈਗਾ। ਹਾਂਜੀ ਮੇਰੇ ਵੀਰੋ, ਤੇ ਲਾਈ ਜਾਂਦੇ ਆ ਜੀ ਬੱਚੇ ਅੰਦਰ, ਦੋ ਚਾਰ ਬੱਚੇ ਵਾੜ ਤੇ, ਦੋ ਚਾਰ ਕਿਉਂ ਸੱਚ, ਚਾਰ ਤਾਂ ਛੋਟੇ ਹੀ ਵਾੜ ਤੇ, ਪੰਜ ਛੇ ਬੱਚੇ ਅੰਦਰ ਕਰਤੇ ਤੇ ਬਾਕੀ ਹੌਲੀ ਹੌਲੀ ਕਰੀ ਜਾਂਦੇ ਆ, ਠੀਕ ਹੈ। ਕਿਰੋਂ ਛਤਰੀ ਤੇ ਲਾਵਾਂਗੇ ਸਾਰੇ। ਖੜ ਜਾ, ਤੇਰੀ ਬਾਹਲੀ ਅੱਗ ਆ ਤੇਰੇ ਗੰਦ ਕਿਸੇ ਥਾਂ ਦਾ ਆ ਫਿਰ ਥੱਲੇ ਕਰਾਂ ਗਲੀਸ ਇਹਨੂੰ ਮੈਂ ਭੈਣੇ ਖੁੱਡਿਆਂ ਤੇ ਉਤਰ ਦਿਆ ਉਦੋਂ ਹਰਖ ਚੜਦਾ ਇਹਨਾਂ ਦੇ ਯਾਰ। ਚਲੋ ਕੋਈ ਨਾ, ਇੱਕ ਮਿੰਟ ਲਾਵਾਂ ਯਾਰ ਮੈਂ ਸਾਰੇ ਬੱਚੇ ਥੱਲੇ ਬਾਬੇ, ਠੀਕ ਹੈ। ਸਾਰੇ ਬੱਚੇ ਹੋ ਗਏ ਪੂਰੇ ਆਪਣੇ ਦਾ ਬਈ, ਜਿੰਨੇ ਛੱਡੇ ਸਾਰੇ ਬੱਚੇ ਆ ਗਏ, ਠੀਕ ਹੈ। ਬਸ ਹੁਣ ਸਿਰਫ ਅੰਦਰ ਕਰਨ ਵਾਲੇ ਰਹਿ ਗਏ। ਉਦੋਂ ਬਾਅਦ ਦਾਣਾ ਪਾਣੀ ਪਾ ਕੇ ਫਿਰ ਸ਼ਾਇਦ ਚੱਲਾਂਗੇ ਪਿਉਰੀ ਆਪਾਂ। ਹਾਂਜੀ ਮੇਰੇ ਵੀਰੋ, ਸਾਰੇ ਬੱਚੇ ਕਰਤੇ ਜੀ ਅੰਦਰ, ਬਸ ਇੱਕ ਰੱਤੀ ਠੱਠ ਕਰ ਗਏ ਇਕੱਲੀ ਗੁਲਾਬੀ ਬਗਲ ਵਾਲੀ, ਬਾਕੀ ਤਾਂ ਓਕੇ ਰਿਪੋਰਟਾਂ। ਚਲੋ ਵਧੀਆ, ਹੁਣ ਗਲੀਸ ਵੀ ਦੇਈ ਜਾਂਦੇ ਸਾਰੇ ਬੱਚੇ। ਤੇ ਦੂਜੇ ਜਿਹੜੇ ਚਾਰ ਬੱਚੇ ਛੋਟੇ ਲਿਆਂਦੇ ਵੀ ਖੁੱਡਿਆਂ ਚੱਕ ਕੇ ਹਨਾ, ਇਹਨੂੰ ਮੈਂ ਉਹਨਾਂ ਦੇ ਮਾਂ ਕੋਲੇ ਮਾਂ ਪਿਓ ਕੋਲੇ ਛੱਡਿਆ ਵਾ ਜਿੱਥੋਂ ਜਿੱਥੋਂ ਲਿਆਂਦੇ ਸੀਗੇ। ਬਸ ਫਿਰ ਉਦੋਂ ਬਾਅਦ ਆਪਾਂ ਦਾਣਾ ਪਾਣੀ ਰੈਡੀ ਕਰਦੇ ਆਂਗੇ ਸਾਰੇ ਕਬੂਤਰਾਂ ਦਾ। ਲਓ ਜੀ, ਦਾਣੇ ਕਰਤੇ ਰੈਡੀ ਸਾਰੇ ਕਬੂਤਰਾਂ ਦੇ, ਤੇ ਉਦੋਂ ਪਹਿਲਾਂ ਵਾਟਰ ਇਹਨਾਂ ਨੂੰ ਪਾਤਾ ਤੱਤਾ ਠੰਡਾ ਜਿਵੇਂ ਜਿਵੇਂ ਪਾਉਣਾ ਉਹਨਾਂ ਸਾਰਿਆਂ ਨੂੰ, ਠੀਕ ਆ ਬਾਬਿਓ। ਤੇ ਅੱਜ ਹਾਂ ਇੱਕ ਗੱਲ ਹੋਰ, ਆਪਾਂ ਭਾਲਦੇ ਫਿਰੇ ਚੇਪੀ ਚੇਪੀ, ਇਹ ਕਿਹਾ ਵੀ ਚੇਪੀ ਕਿੱਧਰ ਗਈ ਬੱਚੇ ਲਾਉਣ ਨੂੰ, ਤੇ ਚੇਪੀ ਮੇਰੀ ਜੇਬ 'ਚ ਸੀਗੀ। ਮੈਂ ਸਾਰਾ ਘਰ ਫਰੋਲਤਾ ਚੇਪੀ ਪਿੱਛੇ, ਉਧਰਲਾ ਘਰ ਭਾਲਿਆ ਆ ਤੇ ਚੇਪੀ ਹੁਣ ਹੱਥ ਮਾਰਿਆ ਤੇ ਜੇਬ 'ਚ ਹੀ ਪਈ ਸੀਗੀ। ਆ ਦੇਖੋ ਲੈ, ਨਵੀਂ ਜਮਾਂ। ਚਲੋ ਉਹਨੂੰ ਇੱਥੇ ਰੱਖਦੇ ਹੁਣ, ਕੱਲ ਨੂੰ ਲਾਵਾਂਗੇ ਤੇ ਬੱਚੇ ਲਾਉਣੀ ਹੋਈ ਨਾ ਯਾਦ ਆ ਜੂਗੀ। ਇੱਥੋਂ ਲੈ ਕੇ ਚੱਲ ਗਏ ਇਧਰ ਬੱਚਿਆਂ ਵਾਲਾ ਟਰਿਆਂ ਬੱਚਿਆਂ ਕੰਨੀ ਕਰਾਂ ਰੱਖੀਏ ਦਾਣੇ ਇਹਨਾਂ ਨੂੰ। ਆਇਓ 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 ਪੁੱਤ, ਆਇਓ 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 ਬੇਟਾ, ਆਇਓ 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 ਪੁੱਤ। ਇਧਰ ਦੂਜੇ ਖੁੱਡੇ 'ਚ ਵੀ ਰੱਖ ਦਈਏ ਇਹਨਾਂ ਨੂੰ। ਆਇਓ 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 ਪੁੱਤ। ਹਾਂਜੀ ਮੇਰੇ ਵੀਰੋ, ਆ ਚੱਲਦੇ ਆ ਜੀ ਹੁਣ ਆਪਾਂ ਪਿਉਰੀ, ਠੀਕ ਹੈ। ਚੱਕ ਕੇ ਲਿਆਉਣਾ ਥੋੜੇ ਚਾਰ ਬੱਚੇ ਲੈ ਕੇ ਆਉਣੇ ਹੈਗੇ ਅੱਡੇ ਲਵਾਉਣ ਨੂੰ, ਤੇ ਬਸ ਲੇਟ ਵਾਹਵਾ ਹੋਏ ਪਏ ਆ ਤੇ ਚੱਲਦੇ ਆ ਮੱਛੀ ਦੀ ਦੀ ਭੈ ਯਾਰ। ਮੋਟਰਸਾਈਕਲ ਦਾ ਤੇਲ ਵੀ ਘੱਟ ਹੈ, ਮੋਟਰਸਾਈਕਲ ਦੀ ਟੈਂਕੀ 'ਚ ਵੀ ਘੱਟ ਹੈ ਤੇ ਫੋਨ ਦੀ ਟੈਂਕੀ 'ਚ ਵੀ ਪੈਸੇ ਘੱਟ ਹੈ। ਕੰਮ ਔਖਾ ਹੋਇਆ ਪਿਆ ਚਾਰ ਸਵੇਰੇ ਕਰਾਂ ਤਾਂ। ਕੁਛ ਆਂਡੇ ਚਾਹੀਦੇ ਸਾਨੂੰ ਫੋਕੇ ਹਨਾ, ਤੇ ਫਲਿੱਪਕਾਰਟ ਵਾਲੀ ਉਹਦੇ 'ਚ ਪਾਊਚ ਉਹਨਾਂ ਨੂੰ ਡਿਲੀਵਰੀ ਕਰਕੇ ਆਉਣੇ ਆ ਚੱਲ ਕੇ। ਤੇ ਆ ਗਏ ਸੀ ਇੱਧਰ ਬੱਚੇ ਲੈਣ, ਆ ਸੀਗੇ ਚਾਰ ਬੱਚੇ, ਠੀਕ ਹੈ ਕਿ ਨਹੀਂ? ਇੱਕ ਤੇ ਮੱਥ ਧਰ ਲਿਆ ਟੀਵੀ ਉੱਤੋਂ ਹੀ ਪਹਿਲਾਂ ਹੀ, ਤੇ ਤਿੰਨ ਵਿਖਾ ਤੇ ਕਵਰ ਕਰਤਾ ਮੈਂ।
ਪਤਾ ਨਹੀਂ, ਉਹ ਵਿਖਾਉਣਾ ਨਹੀਂ।
ਨਹੀਂ ਵਿਖਾਉਣਾ, ਠੀਕ ਹੈ ਠੀਕ ਹੈ, ਓਕੇ ਰਿਪੋਰਟਾਂ। ਹੋਰ ਮੁੰਡੇ ਸੈੱਟ ਹੋ? ਚੜ੍ਹਦੀ ਕਲਾ, ਜਕਾਰਾ ਲਾ ਦਿਓ ਫਿਰ ਕਰੀ। ਚਲੋ ਚੱਲਦੇ ਆਂ ਬਾਬਾ, ਇੱਥੇ ਰਾਹ 'ਚ ਟੱਕਰੇ ਹੋ ਗਏ ਸੀਗੇ ਸਾਡੇ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਘਰੇ। ਇੱਕ ਮਿੰਟ ਪਰ ਤਾਂ ਆਰਾਮ ਨਾਲ ਰੋਕੀਏ ਮੋਟਰਸਾਈਕਲ ਆਪਣਾ, ਸੁੱਚ ਕਰ ਲਈਏ ਬੰਦ ਭਾਈ। ਤੇ ਦਾਣੇ ਗਲਾਸ ਗਲਾਸ ਲਾਤਾ ਢੇਰ ਚੋਬਰਾਂ ਨੇ ਸਰੋਂ ਤੇ ਦਾਣੇ। ਓਕੇ ਦੀ ਰਿਪੋਰਟ ਹੈ। ਇੱਕ ਮਿੰਟ ਪਰ ਬਾਹਰ ਖੋਲ ਕੇ ਅੰਦਰ ਐਂਟਰ ਹੋਈ ਆਉਣ ਸਾਰ ਭਾਈ ਇਧਰੋਂ ਖੋਲ ਗਿਆ ਆਪਣੀ ਬੈਠਕ, ਛੱਡ ਗਏ ਲਾਈਟਾਂ ਲੂਟਾਂ ਅੰਦਰਲੀਆਂ ਤੇ ਬਾਹਰਲੀਆਂ। ਬਾਕੀ ਹੱਥ ਠਰ ਗਿਆ ਮੇਰਾ ਬਹੁਤ ਜ਼ਿਆਦਾ, ਰਾਈਟ ਹੈਂਡ ਬਿਲਕੁਲ ਸੁੰਨ ਹੋ ਚੱਲਿਆ ਤੇ ਨਲੀ ਨੂਲੀ ਫਿਰ ਚੱਲ ਹੋ ਗਈ। ਠੰਡੀ ਠੰਡੀ ਹਵਾ ਵੱਜਦੀ ਗਈ ਆ ਮੋਟਰਸਾਈਕਲ ਤੇ ਹਨਾ ਆਉਂਦੇ ਜਾਂਦੇ ਨੇ, ਤਾਂ ਕਰਕੇ ਤੇ ਬਾਕੀ ਬਾਕੀ ਹਜੇ ਸੱਚ ਵੱਡੇ ਕਬੂਤਰਾਂ ਨੂੰ ਉਹ ਵੀ ਪਾਉਣੇ ਆ, ਦਾਣੇ ਦੂਣੇ ਵੀ ਪਾਉਣੇ ਆ ਹਨਾ। ਉਹ ਸੀਨ ਦੇਖਦੇ ਆ ਫਿਰ ਕੀ ਬਣਦਾ। ਜਿਹੜੇ ਲਿਆਉਣੇ ਸੀ ਉੱਥੋਂ ਚਾਰਾਂ ਚੋਂ ਤਿੰਨ ਤੁਹਾਨੂੰ ਸੀ ਹੋ ਰਹੇ ਹੋਣਗੇ, ਇੱਕ ਤੇ ਮੱਥ ਧਰ ਲਿਆ ਬੱਚੇ ਤੇ, ਉਹ ਨਹੀਂ ਦਿਖਾਉਣਾ, ਉਹ ਹਾਈਡ ਰੱਖਣਾ ਜਮਾਂ ਅਸੀਂ, ਠੀਕ ਹੈ ਕਿ ਨਹੀਂ? ਉਹ ਦਿਖਾਉਣ ਤੋਂ ਪਹਿਲਾਂ ਅਸੀਂ ਆਹ ਦਿਖਾਵਾਂਗੇ, ਬਾਕੀ ਚੌੜ ਕਰਦੇ ਆ, ਉਹਦਾ ਦਿਖਾਉਂਦੇ ਨਹੀਂ ਬੱਚਾ ਹੁਣ। ਚੱਲ ਤੁਹਾਨੂੰ ਨਿਗਾਹ ਵੱਜ ਜਾਊ ਖੁੱਡੇ 'ਚ ਬੈਠਾ ਤੁਹਾਨੂੰ, ਐਡੀ ਵੀ ਕੋਈ ਗੱਲ ਨਹੀਂ ਗੀ। ਤੇ ਪਹਿਲਾਂ ਤਾਂ ਹੁਣ ਕਬੂਤਰਾਂ ਨੂੰ ਦਾਣੇ ਪਾ ਕੇ ਕਰਾਂ ਵੱਡਿਆਂ ਨੂੰ, ਬਾਕੀ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਫੜੋ ਜੀ ਕੈਮਰਾ, ਰੱਖ ਦੇ ਦਾਣੇ ਆਪਾਂ, ਵੀਡੀਓ ਲੱਗ ਗਈ। ਆਇਓ ਜੀ, ਆ ਗਿਆ ਜੀ। ਕਿਹੜਾ ਹਲਵਾਈ ਆ ਉਹ? ਚਾਈਨਾ ਹਲਵਾਈ।
ਚੈਣਾ।
ਆਇਓ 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 ਪੁੱਤ, ਓਕੇ।
ਰੱਖਦੇ ਜੀ ਇੱਧਰ ਵੀ।
ਆਇਓ ਪੁੱਤ ਓਏ, ਆਇਓ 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 ਬੇਟਾ। ਓਕੇ ਹੋ ਗਈ ਰਿਪੋਰਟ ਇਧਰ।
ਆਜੋ ਜੀ।
ਆ ਗਏ ਜੀ, ਲੈ ਕੇ ਦਾਣੇ। ਦੇਖੋ ਜੀ, ਸਾਰੇ ਧੌਣ ਪਰਨੇ ਵਿੱਚ ਟਰੇ ਦੇ। ਆਇਓ ਆਇਓ ਆਇਓ, ਓਕੇ ਹੋ ਗਈ ਰਿਪੋਰਟ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨੇ ਰੋਟੀ ਰੋਟੀ ਖਾ ਜਾਂਦੀ ਹੈ ਬਈ। ਤੇ ਨਹਾਉਣ ਨੂਣ ਵਾਲਾ ਕੰਮ ਤਾਂ ਤੁਹਾਨੂੰ ਪਤਾ ਹੀ ਆ ਹਨਾ, ਜਿਹੜੇ ਹਿਸਾਬ ਦੇ ਠੰਡ ਲੱਗੀ ਜਾਂਦੀ ਹੈ, ਫੀਲ ਹੋ ਰਿਹਾ ਵੀ ਫੀਵਰ ਚੜ ਰਿਹਾ, ਕਾਂਬਾ ਚੜੀ ਜਾਂਦਾ ਬਈ, ਲੱਤਾਂ ਵੀ ਕੰਬੀ ਜਾਂਦੀਆਂ, ਉਹ ਵੀ ਬੁਰਾ ਹਾਲ ਹੋਇਆ ਪਿਆ ਠੰਡ ਨਾਲ ਬਸ ਹਨਾ। ਇੱਧਰੋਂ ਇਹਦੇ 'ਚ ਲਿਆਂਦਾ ਵੀ ਵਾਟਰ ਲਿਆਂਦਾ ਇੱਕ ਤੱਤਾ ਕਰਕੇ ਆਪਾਂ ਹਨਾ। ਮਿਲਕ ਮੁਲਕ ਤਾਂ ਡਾਕਟਰ ਨੇ ਬੰਦ ਕੀਤਾ ਹੈਗਾ। ਬਾਕੀ ਸਿਚੁਏਸ਼ਨ ਨੂੰ ਦੇਖਦੇ ਹੋਏ ਆਪਾਂ ਨੂੰ ਸ਼ਹਿਰ ਜਾਣਾ ਪਊਗਾ ਹਨਾ, ਜਾਂ ਬਲੱਡ ਟੈਸਟ ਕਰਾ ਕੇ ਹਨਾ, ਰਿਪੋਰਟਾਂ ਦੇਖ ਕੇ ਫਿਰ ਦਵਾਈ ਲੈਣ ਦਾ ਫਾਇਦਾ, ਨਹੀਂ ਤਾਂ ਕੋਈ ਫਰਕ ਨਹੀਂ ਪਤਾ ਲੱਗ ਰਿਹਾ, ਕੰਮ ਵੱਧ ਰਿਹਾ ਬਾਬਿਓ, ਠੀਕ ਹੈ ਕਿ ਨਹੀਂ? ਤਾਂ ਕਰਕੇ ਐਵੇਂ ਜਮਾਂ ਹੀ ਬੈਠ ਜਾਈਏ ਹਨਾ, ਉਦੋਂ ਚੰਗਾ ਵੀ ਯਾਰ ਆਪਦੀ ਮੈਡੀਸਨ ਵਗੈਰਾ ਦਾ ਇੰਤਜ਼ਾਮ ਪਹਿਲਾਂ ਹੀ ਕਰ ਲਾਂਗੇ। ਬਾਕੀ ਬਸ ਮੈਂ ਉਹ ਕਰ ਦਿਆਂ ਘਰੇ ਕਬੂਤਰਾਂ ਤੇ ਨਿਗਾਹ ਜਿਹੀ ਮਾਰ ਲਾਂ ਮਾੜੀ ਮਾੜੀ, ਤੇ ਪਾਣੀ ਪੂਣੀ ਚੱਕਦੇ ਆ ਬੱਚਿਆਂ ਦਾ, ਠੀਕ ਹੈ, ਤੇ ਵੱਡਿਆਂ ਦਾ ਵੀ ਚੱਕ ਹੀ ਦੇਵਾਂਗੇ ਯਾਰ, ਦਵਾਈ ਜੀ ਪਾਈ ਸੀ ਕੱਲ੍ਹ ਦੀ ਉਹਨਾਂ ਨੂੰ। ਹਾਂਜੀ ਮੇਰੇ ਵੀਰੋ, ਦਵਾਈ ਬੂਟੀਆਂ ਲੈ ਕੇ ਜੀ ਸੀਸਾਂ ਕਰਤਾ ਵਿਹਲੀਆਂ, ਠੀਕ ਹੈ ਕਿ ਨਹੀਂ? ਤੇ ਫਰਕ ਇੱਕ ਪਰਸੈਂਟ ਵੀ ਨਹੀਂ ਪਿਆ, ਬਸ ਓਕੇ ਆ। ਹੁਣ ਉਹਦਾ ਪ੍ਰਬੰਧ ਕਰਕੇ ਹੀ ਸੌਣਾ ਪੈਣਾ ਮੈਨੂੰ ਹੁਣ। ਜਿਹੜਾ ਇੱਕ ਐਕਸਟਰਾ ਕੰਬਲ ਪਿਆ, ਇਹ ਵੀ ਮੈਨੂੰ ਇੱਥੇ ਰੱਖਣਾ ਪੈਣਾ ਕੋਲੇ ਆਪਦੇ, ਕਿਉਂਕਿ ਮੁੜ ਕੇ ਰਾਤ ਨੂੰ ਠੰਡ ਲੱਗਣੀ ਆ, ਮੈਨੂੰ ਪਤਾ ਹੈ। ਜਦੋਂ ਠੰਡ 'ਚ ਅਕਸਰ ਤੁਹਾਨੂੰ ਪਤਾ ਬੁਖਾਰ ਕਾਂਬੇ ਛਿੜਕੇ ਫੇਰ ਹੀ ਚੜ੍ਹਦਾ। ਬਾਕੀ ਘਰੋਂ ਖਾਣ ਨੂੰ ਚੀਜ਼ ਲਿਆਂਦੀ ਹੈ ਨਾ, ਦੁਕਾਨ ਤੇ ਗਿਆ ਸੀ, ਦੁਕਾਨ ਬੰਦ ਸੀ। ਬਾਕੀ ਯਾਰ ਪੈਸੇ ਵੀ ਨਹੀਂ ਅਕਾਊਂਟ 'ਚ ਕੁਛ, ਇੱਕ ਸੌ ਤੇ ਬਿਆਲੀ ਕੁ ਰੁਪਏ ਰਹਿ ਗਏ ਮੈਨੂੰ ਲੱਗਦਾ ਸਾਰੇ ਹਨਾ, ਖਾਤੇ ਖਾਲੀ ਹੈ ਸੁੱਖ ਨਾਲ। ਤੇ ਬਾਕੀ ਓਕੇ ਰਿਪੋਰਟਾਂ, ਕਬੂਤਰ ਦੇਖ ਲਏ ਸਾਰੇ, ਬੱਚੇ ਬੁੱਚੇ ਦੇਖ ਲਏ, ਪਾਣੀ ਚੱਕਦਾ ਬਰੋ, ਕੋਈ ਮਾੜਾ ਮੋਟੇ ਇੱਕ ਦੋ ਅੰਡੇ ਚੈੱਕ ਕਰ ਉਹ ਕਰ ਲਏ ਹਨਾ। ਨਵੇਂ ਬੱਚੇ ਜਿਹੜੇ ਲਿਆਂਦੇ ਉਹ ਦੇਖ ਲਏ ਵੀ ਸੈੱਟ ਆ, ਬਹਿ ਗਏ ਆ, ਬਸ ਸਹੀ ਆ। ਓਏ ਹੋਏ, ਲੱਗਦਾ ਬਾਹਰ ਆਊ ਸਾਰਾ ਕੁਝ।
ਤੇ ਕੋਈ ਚੱਕਰ ਨਹੀਂ, ਕੰਡੀਸ਼ਨ ਥੋੜ੍ਹੀ ਡਾਊਨ ਚੱਲ ਰਹੀ ਹੈ ਤੇ ਕੋਈ ਬਾਹਲੀ ਚਿੰਤਾ ਵਾਲੀ ਗੱਲ ਨਹੀਂ ਗੀ, ਤੇ ਹੋ ਜਾਂਗੇ ਸੈੱਟ ਬਸ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ। ਤੇ ਉਦੋਂ ਬਾਅਦ ਫੇਰ ਆਪਾਂ ਬਾਕੀ ਕਬੂਤਰ ਉਡਾਉਣ ਤਾਂ ਹੁਣ ਵੀ ਨਹੀਂ ਹਟਦੇ। ਕਬੂਤਰ ਉਡਾਉਣ ਤਾਂ ਮੈਨੂੰ ਐਂ ਲੱਗਦਾ ਵੀ ਪਤਾ ਮਰੇ ਪਏ ਹੋਗੇ ਮੰਜੇ ਤੇ, ਪਤਾ ਵੀ ਉੱਠ ਕੇ ਛਤਰੀ ਭੜਕਾਉਣ ਲੱਗ ਜਾਏਗਾ ਨਾ, ਸ਼ੌਂਕ ਹੀ ਇੰਨਾ ਭਾਜੀ, ਤਾਂ ਕਰਕੇ। ਓਕੇ ਜੀ, ਹੁਣ ਬਸ ਬਾਹਲੀਆਂ ਗੱਲਾਂ ਜਿਹੀਆਂ ਨਾ ਕਰਕੇ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਵੀਡੀਓ ਵਗੈਰਾ ਆਉਣ ਵਾਲੇ ਨਾ ਇਧਰ ਜਰਦਾ ਵਾਲੇ ਪਿਆ ਤੇ ਉਹੀ ਖਾਈ ਜਾਂਦਾ ਗਾ, ਕੋਈ ਗਲਤ ਨਹੀਂ ਲੈਣ ਇਹਨੂੰ। ਓਕੇ ਬਸ ਠੀਕ ਹੈ ਜੀ, ਜਿੰਨੇ ਭਰਾ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ ਬਾਈ, ਇੰਨਾ ਪਿਆਰ ਕਰਦੇ ਆ, ਸਾਰਿਆਂ ਨੂੰ ਦਿਲੋਂ ਲਵ you ਹੈ। ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ ਦਿਲੋਂ ਲਵ you ਹੈ, ਠੀਕ ਹੈ ਕਿ ਨਹੀਂ? ਸਾਰੇ ਹੱਸਦੇ ਵਸਦੇ ਰਹੋ, ਖੁਸ਼ ਰਹੋ। Okay, bye bye, good night, love you ਸਾਰਿਆਂ ਨੂੰ, ਸੌਂ ਜਾਓ।